ਕਸਬਾ ਆਦਮਪੁਰ ਦੇ ਇਲਾਕੇ ਅਜੀਤ ਨਗਰ ਵਿਖੇ ਐਕਟਿਵਾ ਸਵਾਰ ਦੋ ਸਕੇ ਭਰਾ ਆ ਰਹੇ ਸਨ, ਜੋ ਕਿ ਇੱਕ ਟਾਹਲੀ ਦੀ ਟਾਹਣੀ ਨਾਲ ਚਾਇਨਾ ਡੋਰ ਲਮਕਣ ਕਾਰਨ ਦੋਵੇਂ ਭਰਾਵਾਂ ਚੋਂ ਐਕਟਿਵਾ ਸਵਾਰ ਪਿੱਛੇ ਬੈਠੇ ਜੈਵੀਰ ਸਿੰਘ ਦੇ ਗਲੇ ਵਿੱਚ ਚਾਇਨਾ ਡੋਰ ਫਿਰਨ ਨਾਲ ਗਲੇ ਦੀਆਂ ਨਸਾਂ ਕੱਟੀਆਂ ਜਾਣ ਕਾਰਨ ਜੈਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਜਿਸ ਵਕਤ ਸਿਵਲ ਹਸਪਤਾਲ ਆਦਮਪੁਰ ਵਿਖੇ ਮਰੀਜ਼ ਨੂੰ ਲੈ ਕੇ ਪਹੁੰਚੇ ਤਾਂ ਜੈਵੀਰ ਦੀ 15 ਮਿੰਟ ਪਹਿਲਾਂ ਹੀ ਮੌਤ ਹੋ ਚੁੱਕੀ ਦੱਸਿਆ ਗਿਆ, ਜਿਸ ਕਾਰਨ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ।
ਸੀਗਾ 12:50 ਦੇ ਕਰੀਬ, ਜੈਵੀਰ ਸਿੰਘ, ਉਮਰ ਤਕਰੀਬਨ 14 ਕੁ ਸਾਲ ਸੀਗੀ ਤੇ ਉਹ ਬਰੋਡਡ ਆਇਆ ਸਾਡੇ ਕੋਲ। ਉਹਦੀ ਗਰਦਨ ਤੇ ਕੱਟ ਦਾ ਨਿਸ਼ਾਨ ਲੱਗਾ ਹੋਇਆ ਸੀਗਾ ਤੇ ਬਰੋਡਡ ਹੀ ਆਇਆ ਸੀ, ਮਰਿਆ ਸੀ।
ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।